ਜੇ ਤੂੰ ਗੁਰਮੁਖ ਹੈ ਤੇ ਮਹਾਰਾਜ ਕਹਿੰਦੇ ਨੇ ਹਉ ਤਿਸ ਘੋਲ ਘੁਮਾਇਆ, ਥੋੜਾ ਸਮਾਂ ਥੋੜਾ ਹੀ ਖਾਵੈ। ਉਹਦੀ ਨੀਂਦਰ ਵੀ ਘਟ ਜਾਣੀ ਚਾਹੀਦੀ ਹੈ। ਮੈਨੂੰ ਮਾਫ, ਜੇ ਗੁਰਮੁਖ ਕਹਾਣਾ ਫਿਰ ਤੇਰੀ ਨੀਂਦਰ ਜ਼ਿਆਦਾ ਨਹੀਂ ਹੋਣੀ ਚਾਹੀਦੀ, ਫਿਰ ਤਾਂ ਉਹੀ ਛੇ ਘੰਟੇ ਦੀ ਨੀਂਦ ਹੋਣੀ ਚਾਹੀਦੀ। ਐਦਾਂ ਥੋੜੀ ਵੀ ਛੇ ਵਜੇ ਸੌਂ ਗਿਆ ਤਾਂ ਸਵੇਰੇ ਛੇ ਵਜੇ ਉੱਠਿਆ ਤੇ ਉਦਾਂ ਕਹਦੇ ਮੈਂ ਤੇ ਗੁਰਮੁਖ ਹਾਂ ਜੀ, ਫਿਰ ਕਾਹਦਾ ਗੁਰਮੁਖ ਹੈ ਉਹ? ਥੋੜਾ ਸਮਾਂ ਥੋੜਾ ਹੀ ਖਾਵੈ, ਖਾਣਾ ਵੀ ਥੋੜਾ ਚਾਹੀਦਾ, ਬਹੁਤਾ ਨਹੀਂ ਖਾਣਾ ਚਾਹੀਦਾ। ਭਰ ਭਰ ਕੇ ਢਿੱਡ ਖਾਈ ਜਾਏ ਗੁਰਮੁਖੋ, ਫਿਰ ਬਿਮਾਰੀਆਂ ਪੈਦਾ ਹੋ ਜਾਂਦੀਆਂ ਨਾ। ਇਹ ਬਿਮਾਰੀਆਂ ਕਿੱਥੋਂ ਆ ਰਹੀਆਂ ਨੇ? ਬਾਣੀ ਵਿੱਚੋਂ ਇੱਕ ਬਚਨ ਸਾਂਝਾ ਕਰਦਿਆਂ ਮੈਨੂੰ ਯਾਦ ਆ ਗਿਆ। ਮਹਾਰਾਜ ਕਹਿੰਦੇ ਨੇ ਸੌ ਉਲਾਮੈ ਦਿਨੇ ਕਈ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਹੰਸ। ਅਗਲਾ ਬਚਨ ਹੈ, ਫਿੱਟ ਇਵੇਹਾ ਜੀਵਿਆ ਜਿਨ ਖਾਏ ਵਧਾਇਆ ਪੇਟ।